ਮੈਂ ਕਿਤੇ ਗੱਲ ਪੜ੍ਹੀ ਸੀ ਕਿ ਕਈ ਲੋਕਾਂ ਨੂੰ ਗੱਲ ਵੀ ਨਹੀਂ ਕਰਨੀ ਆਉਂਦੀ, ਉਹ ਸਿੱਧਾ ਸੱਚ ਹੀ ਬੋਲ ਦਿੰਦੇ ਆ। ਮਤਲਬ ਸਾਡੇ ਸਮਾਜ ਦੇ ਵਿੱਚ ਗੱਲ ਕਰਨ ਦਾ ਢੰਗ ਦਾ ਮਤਲਬ ਇਹ ਹੁੰਦਾ ਹੈ ਕਿ ਵਾਲ ਛਾਲ ਪਾ ਕੇ, ਪੋਲਿਸ਼ ਕਰਕੇ ਆਪਣੀ ਗੱਲ ਨੂੰ ਕਹਿਣਾ। ਇਹ ਅੱਜ ਕੱਲ੍ਹ ਕਾਕੇ ਤੇ ਗੱਲ ਢੁੱਕਦੀ ਹੈ, Punjabi ਸਿੰਗਰ ਜਿਹੜਾ Kaka ਹੈ, ਕਿ ਉਹ ਅੱਜ ਕੱਲ੍ਹ ਸੱਚ ਬੋਲੀ ਜਾ ਰਿਹਾ ਹੈ। ਉਹ ਕੀ ਫੀਲ ਕਰਦਾ ਹੈ, ਕੀ ਸੋਚਦਾ ਹੈ, ਕੀ ਉਹਦੇ ਵਿਸ਼ਵਾਸ ਨੇ, ਉਹ ਆਪਣੀ ਇੱਕ ਦੋ ਦੀਆਂ ਇੰਟਰਵਿਊ ਆਈਆਂ ਨੇ, ਉਹਦੇ ਵਿੱਚ ਉਹ ਦੱਸੀ ਜਾ ਰਿਹਾ ਹੈ। ਤੇ ਜਿਸ ਤਰ੍ਹਾਂ ਉਹਨੇ ਇੱਕ ਗੱਲ ਵਧੀਆ ਕੀਤੀ ਕਿ ਜਦੋਂ ਮੈਂ ਇਸ ਖੇਤਰ ਦੇ ਵਿੱਚ, ਗਾਇਕੀ ਦੇ ਵਿੱਚ ਆਇਆ ਸੀ, ਮੈਂ ਸ਼ੁਰੂ ਤੋਂ ਹੀ ਇੱਦਾਂ ਦਾ ਸੀ, ਮੇਰਾ ਰੱਬ ਪ੍ਰਤੀ ਜਾਂ ਧਰਮਾਂ ਪ੍ਰਤੀ ਜਿਹੜੇ ਵਿਸ਼ਵਾਸ ਸੀ। ਪਰ ਕਹਿੰਦਾ ਕਿ ਮੈਂ ਇਹ ਉਦੋਂ ਨਹੀਂ ਸੀ ਕਰਨੀ ਚਾਹੁੰਦਾ ਕਿ ਲੋਕਾਂ ਨੇ ਉਦੋਂ ਕਹਿਣਾ ਸੀ ਕਿ ਆਪਣੇ ਗੀਤਾਂ ਵੱਲ ਧਿਆਨ ਖਿੱਚਣ ਵਾਸਤੇ ਜਾਂ ਕਾਮਯਾਬ ਹੋਣ ਵਾਸਤੇ ਇਹਨੇ ਇਹ ਵਿਵਾਦਾਂ ਦਾ ਸਹਾਰਾ ਲਿਆ, ਇਹ ਕੰਟਰੋਵਰਸੀ ਤਾਂ ਖੜ੍ਹੀ ਕੀਤੀ ਹੈ ਕਿ ਲੋਕ ਮੇਰੇ ਗੀਤ ਸੁਣਨ ਜਾਂ ਮੇਰੇ ਵੱਲ ਧਿਆਨ ਹੋਵੇ। ਤੇ ਕਹਿੰਦਾ ਕਿ ਮੈਂ ਸੋਚਿਆ ਕਿ ਪਹਿਲਾਂ ਨਾਮ ਬਣਾ ਲਈਏ, ਫਿਰ ਦੱਸ ਦਾਂਗੇ ਕਿ ਮੈਂ ਕਿਵੇਂ ਦਾ ਵਾਂ। ਤੇ ਕਹਿੰਦਾ ਹੁਣ ਮੇਰੇ ਗੀਤ ਚੱਲ ਗਏ ਲੋਕਾਂ ਦੇ ਵਿੱਚ, Punjabi ਇੰਡਸਟਰੀ 'ਚ ਮੇਰਾ ਨਾਮ ਬਣ ਗਿਆ, ਤੇ ਹੁਣ ਮੈਨੂੰ ਲੱਗਾ ਕਿ ਇਹ ਸਮਾਂ ਠੀਕ ਹੈ, ਦੱਸ ਦੇਣਾ ਚਾਹੀਦਾ ਕਿ ਮੇਰੇ ਵਿਸ਼ਵਾਸ ਕੀ ਨੇ। ਤੇ ਉਹ ਕਾਫੀ ਵਿਸ਼ਿਆਂ ਬਾਰੇ ਉਹ ਉਹਨੇ ਵਿਆਹ ਬਾਰੇ ਗੱਲ ਕੀਤੀ ਕਿ ਮੈਂ ਵਿਆਹ ਨੂੰ ਬੰਧਨ, ਸੰਗਲ ਜਾਂ ਇੱਕ ਕੈਦ ਮੰਨਦਾ, ਮੈਂ ਵਿਆਹ ਕਦੀ ਨਹੀਂ ਕਰਾਵਾਂਗਾ, ਬੱਚੇ ਪੈਦਾ ਨਹੀਂ ਕਰਾਂਗਾ, ਤੇ ਰੱਬ ਬਾਰੇ ਜੋ ਉਹਦੇ ਖਿਆਲ ਨੇ। ਨਾਲ ਉਹ ਇਹ ਵੀ ਕਹਿ ਰਿਹਾ ਕਿ ਮੈਂ ਕਿਸੇ ਇੱਕ ਧਰਮ ਦੇ ਖਿਲਾਫ ਨਹੀਂ ਆ, ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ, ਮੇਰੇ ਰੱਬ ਦੇ ਨਾਲ ਜੋ ਰੱਬ ਨਾਲ ਜੁੜੀਆਂ ਹੋਏ ਵਿਸ਼ਵਾਸ ਨੇ ਕਿ ਸਵਰਗ ਨਰਕ, ਆਵਾਗੌਣ, ਕਰਮ, ਲੇਖ ਤੇ ਹਿਸਾਬ ਕਿਤਾਬ ਜਾਂ ਸਜ਼ਾ ਜਿਹੜੀ ਉਤੋਂ ਕੋਈ ਸਪੈਸ਼ਲ ਬਣਦੀ ਹੈ, ਉਹਨਾਂ ਚੀਜ਼ਾਂ ਦੇ ਉੱਪਰ ਉਹ ਸਵਾਲ ਕਰ ਰਿਹਾ ਤੇ ਉਹ ਵਾਰ-ਵਾਰ ਕਹਿ ਰਿਹਾ ਹੈ ਕਿ ਮੇਰਾ ਕਿਸੇ ਧਰਮ ਨਾਲ ਕੋਈ ਮਤਲਬ ਸਿੱਧਾ ਟਾਰਗੇਟ ਨਹੀਂ ਹੈਗਾ, ਮੈਂ ਰੱਬ ਦੀ ਗੱਲ ਕਰ ਰਿਹਾ। ਤੇ ਇਹ ਮੈਨੂੰ ਲੱਗਦਾ ਕਿ ਅਜੇ ਸ਼ਾਇਦ ਕਾਕੇ ਦਾ ਵਾਹ ਨਹੀਂ ਪਿਆ। ਹਰੇਕ ਧਰਮ ਜਿਹੜਾ ਇਹ ਰੱਬ ਨਾਲ ਜੁੜਿਆ ਹੋਇਆ ਹੈ, ਜਦੋਂ ਰੱਬ ਨੂੰ ਸਵਾਲ ਹੋਵੇਗਾ ਤੇ ਉਹ ਧਰਮ ਦੇ ਉੱਪਰ ਵੀ ਸਵਾਲ ਚਲਾ ਹੀ ਜਾਵੇਗਾ। ਅਜੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਧਿਆਨ ਨਹੀਂ ਕਾਕੇ ਵੱਲ ਹੋਇਆ, ਇਹ ਦੋ ਸੌ ਪਚਾਨਵੇਂ ਵਾਲੇ ਪਾਸੇ ਤੁਰਿਆ ਜਾ ਰਿਹਾ ਹੈ। ਤੇ ਜਦੋਂ ਰੱਬ ਦੇ ਉੱਪਰ ਸਵਾਲ ਹੋਣਗੇ ਤੇ ਰੱਬ ਨਾਲ ਰੱਬ ਨੂੰ ਯਾਦ ਕਰਨ ਵਾਸਤੇ ਉਹਦਾ ਸਪੈਸ਼ਲ ਇੱਕ ਪਹਿਰਾਵਾ ਵੀ ਹੁੰਦਾ ਏ, ਉਹਨੂੰ ਯਾਦ ਕਰਨ ਦਾ ਇੱਕ ਢੰਗ ਵੀ ਹੁੰਦਾ ਏ, ਤੇ ਉਹ ਰੱਬ ਬਾਰੇ ਹਰੇਕ ਧਰਮ ਨੇ ਆਪਣੇ ਆਪਣੇ ਤਰੀਕੇ ਨਾਲ ਪ੍ਰਚਾਰਿਆ ਏ। ਤੇ ਜਦੋਂ ਉਹਨਾਂ ਦੀ ਗੱਲ ਹੋਵੇਗੀ ਤੇ ਧਰਮੀ ਲੋਕ ਜਿਹੜੇ ਆ ਇੱਧਰਲੇ ਪਾਸੇ ਖਿੱਚੇ ਹੀ ਆਉਣਗੇ ਕਿ ਸਾਨੂੰ ਸਾਡੀ ਕੌਮ ਜਾਂ ਸਾਡੇ ਪਹਿਰਾਵੇ ਜਾਂ ਸਾਡੇ ਵਿਸ਼ਵਾਸ ਦੇ ਉੱਪਰ ਇਹਨੇ ਸਵਾਲ ਕੀਤਾ ਹੈ।
ਪਰ ਇਹ ਜਿਹੜੀ ਕਾਕੇ ਦੇ ਅੰਦਰ ਇੱਕ ਚੀਜ਼ ਪੈਦਾ ਹੋਈ ਹੈ ਨਾ, ਮੈਂ ਜਿੱਦਾਂ ਦਾ ਹਾਂ ਉਹ ਮੈਂ ਦੱਸ ਕੇ ਰਵਾਂਗਾ, ਜੋ ਮੇਰੇ ਅੰਦਰ ਹੈ, ਜੋ ਮੇਰੇ ਖਿਆਲ ਨੇ। ਇਹ ਇੱਕ ਇਨਸਾਨ ਦੇ ਅੰਦਰ ਜਦੋਂ ਇਹ ਚੀਜ਼ ਪੈਦਾ ਹੋ ਜਾਂਦੀ ਹੈ ਤੇ ਇਹ ਜਿਹਨੂੰ ਕਹੀਦਾ ਕਿ ਨਫਾ ਨੁਕਸਾਨ ਨਹੀਂ ਦੇਖਦੀ। ਜਦੋਂ ਇਨਸਾਨ ਇਹ ਸੋਚਦਾ ਹੈ ਕਿ ਜੋ ਜਿੱਦਾਂ ਦਾ ਮੈਂ ਹਾਂ, ਜੋ ਮੇਰੇ ਅੰਦਰ ਚੱਲਦਾ ਹੈ ਉਹ ਮੈਂ ਦੱਸ ਕੇ ਹਟਾਂਗਾ। ਜਦੋਂ ਇਹ ਇੱਕ ਤੁਸੀਂ ਕਮਾਲ ਦੀ ਚੀਜ਼ ਦੇਖੋ ਕਿ ਸਾਡਾ ਜਿਹੜਾ ਸਮਾਜ ਹੈ ਉਹ ਕਹਿੰਦਾ ਹੈ ਕਿ ਤੂੰ ਨਕਾਬ ਨਾ ਲਾ, ਜਿਹੜਾ ਇੱਕ ਭੇਖ ਬਣਾਇਆ ਏ ਤੂੰ, ਜਿਹੜਾ ਇੱਕ ਰੂਪ ਬਣਾ ਕੇ ਬਹਿਰੂਪੀਆ ਬਣ ਕੇ ਸਾਡੇ 'ਚ ਘੁੰਮਦਾ ਏ, ਸਾਨੂੰ ਆਪਣਾ ਅਸਲੀ ਰੂਪ ਨਾ ਦਿਖਾ। ਤੂੰ ਜਿੱਦਾਂ ਆਪਣਾ ਚਿਹਰਾ, ਆਪਣੀ ਅਸਲੀਅਤ ਢੱਕ ਕੇ ਇੱਕ ਡਰਾਮਾ ਸਾਡੇ ਵਿੱਚ ਖੇਡ ਰਿਹਾ ਹੈ, ਤੂੰ ਉੱਦਾਂ ਹੀ ਰਹਿ। ਇਹ ਸਾਡੇ ਲੋਕਾਂ ਦਾ, ਸਾਡੇ ਸਮਾਜ ਦਾ ਖਿਆਲ ਹੈ ਕਿ ਜੇ ਤੂੰ ਇਹ ਦੱਸ ਦਿੱਤਾ ਕਿ ਤੇਰੇ ਅੰਦਰ ਕੀ ਚੱਲਦਾ ਏ, ਤੂੰ ਸੋਚਦਾ ਕੀ ਹੈ ਕਿਸੇ ਵਿਸ਼ੇ ਪ੍ਰਤੀ, ਤੇ ਫਿਰ ਅਸੀਂ ਤੈਨੂੰ ਨਫ਼ਰਤ ਕਰਕੇ ਤੇ ਆਪਣੇ ਸਮਾਜ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਤੈਨੂੰ ਉਹ ਬਣ ਕੇ ਰਹਿਣਾ ਪੈਣਾ ਹੈ ਜਿਹੜੇ ਬਹੁ ਗਿਣਤੀ ਲੋਕ ਸੋਚਦੇ ਨੇ, ਜੋ ਬਹੁ ਗਿਣਤੀ ਲੋਕ ਕਰਦੇ ਨੇ। ਮੈਂ ਵੀ ਜਦੋਂ ਇਸ ਫੀਲਡ ਦੇ ਵਿੱਚੋਂ ਨਿਕਲਿਆ ਤੇ ਮੈਂ ਦੱਸ ਦਿੱਤਾ, ਮੈਨੂੰ ਸਮਾਂ ਲੱਗ ਗਿਆ ਨਿਕਲਦੇ, ਮੈਂ ਦੱਸ ਦਿੱਤਾ ਕਿ ਮੇਰੇ ਜੋ ਕੁਛ ਮੇਰਾ ਪਹਿਰਾਵਾ ਪਹਿਨ ਕੇ ਮੈਂ ਘੁੰਮ ਰਿਹਾ ਸੀ ਉਹ ਮੇਰੀ ਅੰਦਰ ਦੀ ਅਸਲੀਅਤ ਨਹੀਂ ਸੀ, ਮੇਰਾ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਨਹੀਂ ਸੀ। ਵਿਸ਼ਵਾਸ ਮੇਰਾ ਪਹਿਲਾਂ ਟੁੱਟ ਗਿਆ ਰੱਬ ਜਾਂ ਬਾਕੀ ਚੀਜ਼ਾਂ ਦੇ ਵਿੱਚੋਂ, ਪਰ ਉਹ ਨਿਕਲਦਿਆਂ ਨਿਕਲਦਿਆਂ ਉਹ ਉਸ ਦੇ ਵਿੱਚੋਂ ਮੈਂ ਜ਼ਿਆਦਾ ਸਮਾਂ ਲੈ ਗਿਆ, ਟਾਈਮ ਲੱਗ ਗਿਆ। ਤੇ ਉਹ ਜਿਸ ਤਰੀਕੇ ਨਾਲ ਹੁਣ Kaka ਏ, Punjabi ਇੰਡਸਟਰੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਾਰੇ ਗਾਇਕ ਜਿਹੜੇ ਨੇ ਉਹ ਧਾਰਮਿਕ ਨੇ, ਸਾਰੇ ਹੀ ਰੱਬ ਦੇ ਉੱਪਰ ਸੌ ਪਰਸੈਂਟ ਯਕੀਨ ਕਰਕੇ ਚੱਲਦੇ ਨੇ, ਕਿਸੇ ਦਾ ਕੋਈ ਪਤਾ ਨਹੀਂ। ਹੋ ਸਕਦਾ ਹੈ ਕਿ ਉਹ ਲੋਕਾਂ ਤੋਂ ਡਰਦਾ ਕਿ ਮੇਰੇ ਪ੍ਰੋਗਰਾਮ ਘਟਣਗੇ, ਮੇਰੇ ਮਗਰ ਭੀੜ ਘਟੇਗੀ ਜਾਂ ਵਿਵਾਦ ਹੋਵੇਗਾ ਜਾਂ ਮੈਨੂੰ ਸਮਾਜ ਦੇ ਵਿੱਚੋਂ ਨਕਾਰ ਦਿੱਤਾ ਜਾਵੇਗਾ, ਇਸ ਚੀਜ਼ ਕਰਕੇ ਹੱਥ ਜੋੜ ਕੇ ਚੱਲ ਰਹੇ ਹੋਣ ਕਿ ਅਜੇ ਮੈਂ ਇਹ ਮੇਰੇ ਵਾਸਤੇ ਸੇਫ ਨਹੀਂ ਹੈਗਾ, ਮੈਂ ਨਹੀਂ ਚੱਲ ਸਕਦਾ ਇਹ ਜਿਹੜਾ ਸੱਚ ਬੋਲ ਕੇ। ਹੋ ਸਕਦਾ ਉਹ ਨਕਾਬ ਪਹਿਨ ਕੇ ਧਰਮ ਦਾ ਜਾਂ ਇਹ ਰੀਤੀ ਰਿਵਾਜਾਂ ਦਾ ਤੇ ਉਹ ਇਸ ਤਰੀਕੇ ਨਾਲ ਚੱਲ ਰਹੇ ਹੋਣ। ਆਪਣੇ ਕਦੀ ਵੀ ਕੋਈ ਗਾਇਕ ਜਿਹੜਾ ਹੈ ਉਹ ਆਪਣਾ ਖਿਆਲ ਵਿਸ਼ਵਾਸ ਸਾਂਝਾ ਨਹੀਂ ਕਰ ਪਾਉਂਦਾ। ਇਸ ਬੰਦੇ ਨੇ ਜੇ ਕਾਕੇ ਨੇ ਜੁਰਤ ਕੀਤੀ, ਦੱਸ ਦਿੱਤਾ ਕਿ ਮੇਰੇ ਅੰਦਰ ਇਹ ਚੱਲਦਾ ਹੈ, ਤੇ ਇਹਦੇ ਵਾਸਤੇ ਸ਼ਾਬਾਸ਼ ਹੈ। ਭਾਵੇਂ ਮੈਂ ਇਹ ਗੱਲ ਮੰਨ ਕੇ ਚੱਲਦਾ ਕਿ ਜੇ ਉਸ ਦੇ ਅੰਦਰ ਕੁਝ ਗਲਤ ਵੀ ਚੱਲ ਰਿਹਾ ਹੈ ਤੇ ਉਹ ਦੱਸ ਦਿੰਦਾ ਏ ਕਿ ਮੇਰੇ ਖਿਆਲ ਭਾਈ ਇਦਾਂ ਦੇ ਨੇ, ਮੇਰੇ ਔਰਤ ਨੂੰ ਦੇਖ ਕੇ ਇਹ ਖਿਆਲ ਨੇ, ਜਾਂ ਮੈਂ ਇਸ ਚੀਜ਼ ਬਾਰੇ ਇਹ ਸੋਚਦਾ। ਤੇ ਕਿੱਡੀ ਕਮਾਲ ਦੀ ਚੀਜ਼ ਹੈ, ਜਦੋਂ ਤੁਸੀਂ ਉਸ ਬੰਦੇ ਨੂੰ ਦੁਬਾਰਾ ਆਪਣੇ ਘਰ ਲੈ ਕੇ ਆਓਗੇ ਤੁਹਾਨੂੰ ਪਤਾ ਹੋਵੇਗਾ ਕਿ ਇਹ ਬੰਦਾ ਸੋਚਦਾ ਕੀ ਹੈ।
ਜਦੋਂ ਬੰਦਾ ਕੋਈ ਇੱਕ ਇਨਸਾਨ ਕਹਿ ਹੀ ਦਵੇ ਕਿ ਮੈਂ ਔਰਤ ਨੂੰ ਇਸ ਨਜ਼ਰੀਏ, ਇਸ ਤਰੀਕੇ ਨਾਲ ਦੇਖਦਾ, ਇੱਕ ਬੰਦਾ ਦੱਸ ਦੇ, ਤਾਂ ਤੁਸੀਂ ਉਹਨੂੰ ਗਾਲਾਂ ਕੱਢੋਗੇ, ਲਾਹਣਤਾਂ ਪਾਓਗੇ, ਹਨਾ, ਦੁਰਕਾਰੋਗੇ। ਪਰ ਤੁਸੀਂ ਇਹ ਸੋਚ ਕੇ ਦੇਖੋ, ਜਦੋਂ ਉਹਨੇ ਦੱਸ ਦਿੱਤਾ ਕਿ ਮੈਂ ਇੱਕ ਜਵਾਨ ਔਰਤ ਨੂੰ ਦੇਖ ਕੇ ਮੈਂ ਮੈਂ ਨਹੀਂ ਉਹਨੂੰ ਭੈਣ ਸਮਝ ਸਕਦਾ। ਸਾਡੇ ਧਾਰਮਿਕ ਲੋਕਾਂ ਦੇ ਵਿੱਚ ਭੈਣ ਜੀ ਕਹਿਣ ਦਾ ਇੱਕ ਰਿਵਾਜ ਹੈ ਕਿ ਹਰੇਕ ਔਰਤ ਨੂੰ ਭੈਣ ਜੀ ਕਹਿ ਕੇ, ਭੈਣ ਕਹਿ ਕੇ ਆਵਾਜ਼ ਮਾਰਨੀ, ਪਰ ਜੋ ਅੰਦਰ ਚੱਲ ਰਿਹਾ ਏ ਉਹਨੂੰ ਭੈਣ ਦਾ ਉੱਪਰੋਂ ਪਰਦਾ ਪਾ ਕੇ ਢੱਕ ਦਿੱਤਾ ਜਾਂਦਾ ਹੈ। ਪਰ ਕੋਈ ਇਨਸਾਨ ਕਹਿ ਦੇ ਕਿ ਮੈਂ ਕਿਸੇ ਔਰਤ ਨੂੰ ਭੈਣ ਨਹੀਂ ਮੰਨਦਾ, ਤੁਸੀਂ ਉਹਨੂੰ ਗਾਲਾਂ ਕੱਢੋ, ਧੱਕੇ ਮਾਰੋ, ਉਹਦਾ ਬਾਈਕਾਟ ਕਰੋ, ਜੋ ਮਰਜ਼ੀ ਕਰੋ। ਪਰ ਕਿੱਡੀ ਉਹਨੇ ਕਮਾਲ ਦੀ ਗੱਲ ਕੀਤੀ ਹੈ ਕਿ ਉਸ ਬੰਦੇ ਨੇ ਦੱਸ ਦਿੱਤਾ, ਉਹਦੇ ਨਾਲ ਕੋਈ ਜਦੋਂ ਮਿੱਤਰ ਬਣੇਗਾ, ਉਹਦੇ ਨਾਲ ਜਦੋਂ ਕੋਈ ਯਾਰੀ ਲਾਵੇਗਾ, ਉਹਦੇ ਨਾਲ ਜਦੋਂ ਕੋਈ ਬੈਠ ਕੇ ਰੋਟੀ ਸਾਂਝੀ ਕਰੇਗਾ, ਉਹਨੂੰ ਪਤਾ ਹੋਵੇਗਾ ਕਿ ਇਹ ਬੰਦਾ ਕੀ ਸੋਚਦਾ ਏ, ਇਹਦੇ ਖਿਆਲ ਕੀ ਨੇ। ਪਰ ਸਾਡਾ ਸਮਾਜ ਕਹਿੰਦਾ ਨਹੀਂ, ਨਕਾਬ ਪਹਿਨ ਕੇ ਸਾਨੂੰ ਮਿਲ, ਆਪਣੀ ਅਸਲੀਅਤ ਸਾਨੂੰ ਨਾ ਦੱਸ, ਬਹਿਰੂਪੀਆ ਬਣ ਕੇ ਸਾਨੂੰ ਮਿਲ। ਮੈਂ ਜਿਹੜੀ ਸ਼ੁਰੂ 'ਚ ਗੱਲ ਕੀਤੀ, ਕਿੰਨੇ ਪ੍ਰਚਾਰਕ ਨੇ ਜਿਹੜੇ ਮੇਰੇ ਮਤਲਬ ਲਿੰਕ ਦੇ ਵਿੱਚ ਨੇ, ਅਜੇ ਵੀ ਮੈਨੂੰ ਮੈਸੇਜ ਕਰਦੇ ਆ, ਮੇਰੇ ਨਾਲ ਗੱਲ ਵੀ ਕਰਦੇ ਆ, ਉਹਨਾਂ ਦੇ ਅੰਦਰ ਕੀ ਕੁਛ ਚੱਲਦਾ ਏ, ਉਹ ਮੈਨੂੰ ਇਹ ਗੱਲ ਕਹਿ ਦਿੰਦੇ ਆ ਕਿ ਯਾਰ ਤੂੰ ਨਿਕਲ ਗਿਆ ਹੈ ਨਾ, ਪਰ ਅਸੀਂ ਨਿਕਲ ਨਹੀਂ ਸਕਦੇ। ਕਾਰਨ ਦਸ ਤੋਂ ਪੰਦਰਾਂ ਸਾਲ ਉਸ ਫੀਲਡ ਨੂੰ ਦੇ ਦਿੱਤੇ ਨੇ, ਉਹ ਉਹ ਸਾਰਾ ਆਪਣਾ ਸਮਾਂ ਕੱਢ ਦਿੱਤਾ, ਵਿਆਹ ਹੋਇਆ, ਹੁਣ ਬੱਚੇ ਹੋ ਗਏ ਆ, ਪਰਿਵਾਰ ਦੇ ਖਰਚੇ, ਬੱਚਿਆਂ ਦੀਆਂ ਫੀਸਾਂ ਜਾਂ ਘਰ ਦੇ ਗੁਜ਼ਾਰੇ ਦੇ ਖਰਚੇ ਜਿਹੜੇ ਆ, ਉਹ ਹੁਣ ਇੱਕ ਧਰਮ ਸਥਾਨ ਤੋਂ, ਕਥਾ ਤੋਂ ਜਾਂ ਇਸ ਤਰ੍ਹਾਂ ਦੇ ਰੀਤੀ ਰਿਵਾਜਾਂ ਤੋਂ ਚੱਲ ਰਹੇ ਨੇ। ਕਹਿੰਦੇ ਜੇ ਅਸੀਂ ਇਹਨੂੰ ਨਕਾਰ ਦੇਵਾਂਗੇ, ਜੇ ਅਸੀਂ ਇਹੀ ਕਹਿ ਦਾਂਗੇ ਕਿ ਭਾਈ ਅਸੀਂ ਇਹ ਚੀਜ਼ਾਂ ਆ ਜਿਹੜਾ ਪਹਿਰਾਵਾ ਪਾਇਆ ਏ ਜਾਂ ਜੋ ਅਸੀਂ ਖਾ ਰਹੇ ਹਾਂ ਜਾਂ ਜੋ ਅਸੀਂ ਬੋਲ ਰਹੇ ਹਾਂ, ਇਹ ਸਾਡੀ ਅਸਲੀਅਤ ਨਹੀਂ ਹੈ, ਇਹ ਸਾਰਾ ਕੁਝ ਸਾਡੇ ਅੰਦਰ ਨਹੀਂ ਹੈਗਾ, ਸਾਨੂੰ ਬਣ ਕੇ ਆਉਣਾ ਪੈਂਦਾ ਹੈ ਤੁਹਾਡੇ ਸਾਹਮਣੇ। ਤੇ ਇੱਕ ਦਮ ਸਾਰੇ ਖਰਚੇ ਜਿਹੜੇ ਨੇ ਉਹਨਾਂ ਦੇ ਉੱਪਰ ਸਟਾਪ ਲੱਗ ਜਾਏਗਾ। ਉਸ ਇਨਸਾਨ ਦੀ ਕੀ ਜ਼ਿੰਦਗੀ ਹੋਵੇਗੀ? ਮੈਨੂੰ ਇੱਕ ਪ੍ਰਚਾਰਕ ਨੇ, ਮਤਲਬ ਮੇਰੀ ਗੱਲ ਹੋਈ ਥੋੜ੍ਹੇ ਕੁ ਦਿਨ ਪਹਿਲਾਂ, ਸ਼ਾਇਦ ਦੋ ਮਹੀਨੇ ਦੇ ਵਿੱਚ ਦੀ ਗੱਲ ਹੈ। ਉਹ ਕਹਿੰਦਾ ਕਿ ਮੈਂ ਸਾਰਾ ਕੁਝ ਛੱਡ ਕੇ ਮੈਂ ਆਪਣਾ ਕੰਮ ਕਰ ਰਿਹਾ। ਉਹਨੇ ਕੋਈ ਕੰਮ ਸ਼ੁਰੂ ਕੀਤਾ, ਕੋਈ ਗੱਲ ਸ਼ਾਇਦ ਕੋਈ ਆਪਣਾ ਜਿੱਥੇ ਉਹਦਾ ਗੁਜ਼ਾਰਾ ਚੱਲੇ। ਤੇ ਮੈਂ ਕਿਹਾ ਕਿ ਕੀ ਗੱਲ ਹੋ ਗਈ? ਉਹਨੇ ਦੱਸਿਆ, ਕਹਿੰਦਾ ਮੈਂ ਸਾਰਾ ਕੁਝ ਛੱਡਤਾ ਏ, ਮੈਂ ਇੱਥੇ ਸੀ, ਮੇਰੀ ਜਿਹੜੀ ਕਮਾਈ ਸੀ ਤੇ ਇੱਥੇ ਆ ਗਈ ਹੈ। ਪਰ ਕਹਿੰਦਾ ਕਿ ਜੋ ਮਤਲਬ ਮੇਰੇ ਮਨ ਨੂੰ ਸਕੂਨ ਹੈ, ਜੋ ਉਹਨੇ ਦੱਸਿਆ, ਰੀਜ਼ਨ ਦੱਸਿਆ ਕਿ ਮੈਨੂੰ ਫਰਕ ਕੀ ਪਿਆ ਏ, ਮੈਂ ਸ਼ਾਇਦ ਤੁਹਾਨੂੰ ਦੱਸ ਦੇਵਾਂ ਤੇ ਤੁਸੀਂ ਕਹੋਗੇ ਕਿ ਲਾਹਨਤ ਹੈ ਇਸ ਬੰਦੇ ਤੇ, ਪਰ ਤੁਸੀਂ ਸਮਝ ਨਹੀਂ ਸਕੋਗੇ।
ਕਿ ਜਿਹੜਾ ਇਨਸਾਨ ਮਰਜ਼ੀ ਦਾ ਪਹਿਨ ਨਹੀਂ ਸਕਦਾ, ਉਹਨੇ ਇਸ ਕਮਰੇ ਤੋਂ ਬਾਹਰ ਜਾਣਾ ਹੈ, ਦਰਵਾਜ਼ੇ ਤੋਂ ਬਾਹਰ ਜਾਣਾ ਹੈ, ਤੇ ਉਹ ਨਹੀਂ ਪਹਿਨ ਕੇ ਜਾ ਸਕਦਾ ਜੋ ਉਹਦਾ ਦਿਲ ਕਰ ਰਿਹਾ ਹੈ। ਉਹ ਰੰਗ ਉਹ ਨਹੀਂ ਪਾ ਸਕਦਾ ਜੋ ਉਹਦਾ ਦਿਲ ਕਰ ਰਿਹਾ ਹੈ। ਉਹ ਗੱਡੀ ਲੈ ਕੇ ਜਾ ਰਿਹਾ ਹੈ ਤੇ ਆਮ ਜਿੱਦਾਂ ਦੁਨੀਆ ਜ਼ਿੰਦਗੀ ਜਿਉਂਦੀ ਹੈ ਉੱਦਾਂ ਗੱਡੀ ਡੱਕ ਕੇ ਉਹ ਖਾ ਨਹੀਂ ਸਕਦਾ। ਉਹਨੂੰ ਕੇ ਐਫ ਸੀ ਉਹਦਾ ਫੇਵਰੇਟ ਹੋ ਸਕਦਾ ਹੈ ਜਾਂ ਕੋਈ ਚੀਜ਼ਾਂ ਹੋ ਸਕਦੀਆਂ ਨੇ ਜੋ ਉਹਦੀਆਂ ਪਸੰਦੀਦਾ ਨੇ, ਉਹ ਨਹੀਂ ਖਾ ਸਕਦਾ। ਉਸ ਨੂੰ ਰਾਤ ਬਰਾਤੇ ਚੋਰੀ ਨਿਕਲ ਕੇ ਜਾਣਾ ਪਵੇਗਾ। ਮੈਂ ਇਹ ਇਸ ਚੀਜ਼ ਨੂੰ ਮੰਨ ਕੇ ਚੱਲਦਾ ਹਾਂ ਕਿ ਆ ਇੱਕ ਤੁਸੀਂ ਜੇ ਸੁਣ ਸਕਦੇ ਹੋ, ਸਿਮਰਨਜੋਤ ਸਿੰਘ ਮੱਕੜ ਦੇ ਨਾਲ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਜਿਹੜੇ ਉਹਨਾਂ ਦੀ ਕੱਲ੍ਹ ਕੇ ਪਰਸੋਂ ਜਿਹੜੀ ਇੰਟਰਵਿਊ ਆਈ ਹੈ, ਉਹ ਅੰਦਰੋਂ ਬੜਾ ਕੁਛ ਤੁਸੀਂ ਜੇ ਗੌਰ ਨਾਲ ਦੇਖੋਗੇ ਨਾ, ਮੈਂ ਕਿਉਂਕਿ ਉਸ ਮਾਹੌਲ ਦੇ ਵਿੱਚ ਦੀ ਲੰਘਿਆ, ਉਹ ਬੜਾ ਕੁਛ ਕਹਿਣਾ ਚਾਹੁੰਦੇ ਆ, ਕਹਿੰਦੇ ਕਹਿੰਦੇ ਰੁਕ ਜਾਂਦੇ ਆ। ਉਹ ਫਿਰ ਗੱਲ ਲੈ ਕੇ ਤੇ ਫਿਰ ਮੈਨੂੰ ਮਤਲਬ ਇਹ ਚੀਜ਼ ਮਹਿਸੂਸ ਹੋਈ ਕਿ ਉਹਨਾਂ ਦੇ ਅੰਦਰ ਕਿੰਨਾ ਕੁਛ ਹੈ, ਪਰ ਕਿਤੇ ਨਾ ਕਿਤੇ ਆ ਕੇ ਉਹ ਸਟਾਪ ਲਗਾ ਜਾਂਦੇ ਆ ਕਿ ਮੈਂ ਮੈਂ ਕਿਸੇ ਬਾਰੇ ਵੀ ਕੁਛ ਨਹੀਂ ਬੋਲਣਾ ਚਾਹੁੰਦਾ। ਉਹ ਫਿਰ ਗੱਲ ਕਰਦੇ ਕਰਦੇ ਫਿਰ ਆ ਕੇ ਕਹਿ ਦਿੰਦੇ ਆ ਕਿ ਉਹ ਕਹਿੰਦੇ ਵੀ ਉਹ ਜਦੋਂ ਪੱਤਰਕਾਰ ਦਾ ਇੱਕ ਮਤਲਬ ਹੈ ਕਿ ਇਹ ਫਿਰ ਗਲਤ ਸੀ, ਕਹਿੰਦੇ ਜੀ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਕਿਸੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ। ਮਤਲਬ ਉਹ ਇੱਕ ਪ੍ਰਚਾਰਕ ਇੱਕ ਗੁਰਮਤਿ ਬਾਰੇ ਜਾਣਨ ਦੇ ਜਾਣਕਾਰ ਹੋਣ ਦੇ ਬਦਲੇ ਕਿੰਨੇ ਸਵਾਲ ਨੇ ਉਹਨਾਂ ਦੇ ਅੰਦਰ, ਪਰ ਉਹਨਾਂ ਨੂੰ ਪਤਾ ਏ ਇਹ ਸਵਾਲ ਕਰਨ ਤੋਂ ਬਾਅਦ ਰੁਕਾਵਟਾਂ ਕਿਹੜੀਆਂ ਨੇ, ਦਿੱਕਤਾਂ ਕਿਹੜੀਆਂ ਕਿਹੜੀਆਂ ਆਉਣ ਵਾਲੀਆਂ ਨੇ। ਉਹ ਕਹਿੰਦੇ ਕਹਿੰਦੇ ਫਿਰ ਆਪਣੇ ਆਪ ਨੂੰ ਰੋਕ ਲੈਂਦੇ ਕਿ ਨਹੀਂ, ਇਹ ਗੱਲਾਂ ਨਹੀਂ ਕਰਨੀਆਂ। ਤੇ ਜਿਹੜੀ ਮੈਂ ਗੱਲ ਕਾਕੇ ਦੀ ਕਰ ਰਿਹਾ ਸੀ, ਉਹਨੇ ਜਿਸ ਤਰ੍ਹਾਂ ਉਹ ਮਹਿਸੂਸ ਕਰਦਾ ਏ, ਉਹਦੇ ਵਿਆਹ ਬਾਰੇ ਕੀ ਖਿਆਲ, ਰਿਸ਼ਤਿਆਂ ਬਾਰੇ ਕੀ ਸੋਚਦਾ, ਰੱਬ ਬਾਰੇ ਕੀ ਸੋਚਦਾ ਏ, ਤੇ ਉਹਨੇ ਬੜਾ ਸੋਹਣਾ ਉਹਨੇ ਇੱਕ ਐਪ ਵੀ ਬਣਾਈ ਆ, ਤੁਸੀਂ ਸਰਚ ਕਰਕੇ ਜੇ ਦੇਖ ਸਕਦੇ ਹੋ, ਜੋ ਲੜਕੀਆਂ ਨਾਲ Punjab ਦੇ ਵਿੱਚ, ਇੰਡੀਆ ਦੇ ਵਿੱਚ ਜੋ ਕੁਝ ਹੁੰਦਾ ਏ, ਉਹਦੇ ਵਾਸਤੇ ਉਹਨੇ ਐਪ ਬਣਾਈ ਹੈ। ਤੁਸੀਂ ਜ਼ਰੂਰ ਉਹਨੂੰ ਸਰਚ ਜ਼ਰੂਰ ਕਰਿਓ ਕਿ ਉਹ ਮੋਬਾਈਲ ਦੇ ਵਿੱਚ ਹੋਵੇਗੀ ਤੇ ਉਹ ਜੇ ਕੋਈ ਉਹ ਐਪ ਖੋਲ੍ਹਦਾ ਏ ਜਾਂ ਉੱਥੇ ਕੋਈ ਜਦੋਂ ਉਹਨੂੰ ਖਤਰਾ ਹੁੰਦਾ ਏ ਮਹਿਸੂਸ ਕਰਦਾ ਏ, ਤੇ ਜਿੰਨਿਆਂ ਦੇ ਫੋਨ ਦੇ ਵਿੱਚ ਉਹਦੇ ਨੇੜੇ ਤੇੜੇ ਐਪ ਹੋਵੇਗੀ, ਉਹਦੀ ਲੋਕੇਸ਼ਨ ਚਲੀ ਜਾਵੇਗੀ ਕਿ ਇਸ ਥਾਂ ਤੇ ਕਿਸੇ ਇਨਸਾਨ ਨੂੰ, ਬੰਦੇ ਨੂੰ, ਲੜਕੇ ਨੂੰ ਜਾਂ ਲੜਕੀ ਨੂੰ ਕੋਈ ਖਤਰਾ ਹੈ। ਵਧੀਆ ਚੀਜ਼ ਹੈ ਜੇਕਰ ਉਹ ਇਨਸਾਨ ਨੇ ਉਪਰਾਲਾ ਕੀਤਾ ਹੈ। ਸਰਚ ਕਰਕੇ ਦੇਖਿਓ ਜੇਕਰ ਉਹ ਕਿਤੇ ਫਾਇਦੇ ਦੀ ਹੋਵੇ, ਕਿਉਂਕਿ ਇੱਥੇ ਮੈਂ ਸਰਚ ਕਰਕੇ ਦੇਖੀ, ਮੈਨੂੰ ਮਿਲੀ ਨਹੀਂ ਯੂਰਪ ਦੇ ਵਿੱਚ। ਤੇ ਉਹ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਅਸਲੀਅਤ ਨੂੰ ਦਬਾ ਕੇ ਚੱਲਣਾ ਸਾਡਾ ਸਮਾਜ ਸਿਖਾਉਂਦਾ ਹੈ। ਮੈਂ ਕਾਫੀ ਧਾਰਮਿਕ ਲੋਕਾਂ ਦੇ ਵਿੱਚ ਬੈਠਿਆ, ਅੱਛੇ ਅੱਛੇ ਜਿਹੜੇ ਜਿਹਨੂੰ ਕਹਿ ਦਈਦਾ ਹੈ ਕਿ ਜਿਹੜੇ ਰਾਗੀ ਨੇ ਜਾਂ ਚੋਟੀ ਦੇ ਪ੍ਰਚਾਰਕ ਨੇ, ਤੁਸੀਂ ਸੋਚ ਨਹੀਂ ਸਕਦੇ ਧਰਮ, ਰੱਬ ਜਾਂ ਮਰਿਆਦਾ ਪ੍ਰਤੀ ਉਹਨਾਂ ਦੇ ਕਿੰਨਾ ਕਿੱਦਾਂ ਦੇ ਸਵਾਲ ਨੇ। ਅਸੀਂ ਆਮ ਲੋਕ ਉਹ ਸ਼ਾਇਦ ਸਾਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਗੁਨਾਹਗਾਰ ਹਾਂ ਜਿਹੜੇ ਇੱਦਾਂ ਦੇ ਸਾਡੇ ਦਿਲ 'ਚ ਸਵਾਲ ਨੇ, ਪਰ ਜਿਹੜੇ ਟੌਪ ਦੇ ਨਾਮਵਰ ਪ੍ਰਚਾਰਕ ਤੇ ਰਾਗੀ ਜਿੰਨਿਆਂ ਕੁ ਦੇ ਵਿੱਚ ਮੈਂ ਬੈਠਿਆ, ਕਿਉਂਕਿ ਮੈਂ ਆਪਣੀਆਂ ਪੋਸਟਾਂ ਕਵਿਤਾਵਾਂ ਦੇ ਵਿੱਚ ਤਰਕ ਕਰਦਾ ਰਹਿੰਦਾ ਸੀ ਜਦੋਂ ਮੇਰੇ ਨਾਲ ਬੈਠਦੇ ਸੀ, ਤੇ ਜਿੱਦਾਂ ਦੇ ਉਹ ਤਰਕ ਕਰਦੇ ਨੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਯਾਰ ਇੰਨਾ ਕੁਛ ਦਿਲ ਦੇ ਵਿੱਚ ਹੈ। ਪਰ ਇੱਕ ਅਸਲੀਅਤ ਜਿਹੜੀ ਹੈ ਤੁਸੀਂ ਨੋਟ ਕਰਕੇ ਚੱਲਣੀ ਹੈ। ਜਿਸ ਇਨਸਾਨ ਦੀ ਰੋਟੀ, ਨਾਮ, ਉਹਦਾ ਕਾਰੋਬਾਰ ਭੀੜ ਦੇ ਸਿਰ ਤੋਂ, ਬਹੁ ਗਿਣਤੀ ਦੇ ਸਿਰ ਤੋਂ ਚੱਲਦਾ ਹੋਵੇਗਾ, ਜਿਹੜਾ ਇਨਸਾਨ ਭੀੜ ਦੇ ਵਿੱਚ ਖਲੋ ਕੇ ਬੋਲਦਾ ਹੋਵੇਗਾ, ਬਹੁ ਗਿਣਤੀ ਸਿਰਾਂ ਦੇ ਵਿੱਚ ਖਲੋ ਕੇ ਜਿਹਨੇ ਬੋਲਣਾ ਹੋਵੇਗਾ, ਕਦੇ ਸੱਚ ਨਹੀਂ ਬੋਲ ਸਕੇਗਾ। ਇਹ ਸੌ ਪਰਸੈਂਟ ਮੈਂ ਸੱਚੀ ਗੱਲ ਕਹਿ ਰਿਹਾ ਕਿ ਉਹ ਕਦੇ ਸੱਚ ਨਹੀਂ ਬੋਲ ਪਾਵੇਗਾ ਜਿਹਨੇ ਭੀੜ ਨੂੰ ਇਕੱਠੇ ਕਰਕੇ ਉਹਦੇ ਵਿੱਚੋਂ ਆਪਣੀ ਮਤਲਬ ਖੁਰਾਕ ਨਿਚੋੜਨੀ ਹੁੰਦੀ ਆ। ਲੀਡਰ ਕਦੇ ਸੱਚ ਨਹੀਂ ਬੋਲੇਗਾ ਮੁਕੰਮਲ, ਜੋ ਉਹਦੇ ਦਿਲ 'ਚ ਚੱਲਦਾ ਹੈ, ਜੋ ਉਹਦੇ ਖਿਆਲ ਨੇ, ਕਦੇ ਨਹੀਂ ਕਵੇਗਾ। ਕਦੀ ਕਿਸੇ ਲੀਡਰ ਨੇ, ਕਮ ਸੇ ਕਮ ਸਾਡੇ ਸਮਾਜ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਕਦੀ ਕਿਸੇ ਲੀਡਰ ਨੇ ਨਹੀਂ ਆਖਿਆ ਕਿ ਮੈਂ ਕਿਸੇ ਰੱਬ ਨੂੰ ਨਹੀਂ ਮੰਨਦਾ, ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ, ਕਿਉਂਕਿ ਜਿੰਨੀ ਵੋਟ, ਜਿੰਨਾ ਮੁਨਾਫਾ ਏ, ਬਾਹਰਲੇ ਦੇਸ਼ਾਂ ਦਾ ਮੈਨੂੰ ਪਤਾ ਨਹੀਂ, ਉਹ ਧਾਰਮਿਕ ਲੋਕਾਂ ਤੋਂ ਹੈ। ਉਹ ਮੰਦਿਰ 'ਚ ਵੀ ਜਾਵੇਗਾ, ਗੁਰਦੁਆਰੇ 'ਚ ਵੀ ਜਾਵੇਗਾ, ਉਹ ਡੇਰਿਆਂ 'ਚ ਵੀ ਜਾਵੇਗਾ, ਤੁਸੀਂ ਜਿੱਡਾ ਮਰਜ਼ੀ ਮਤਲਬ ਚੁਣਿਆ ਹੋਵੇਗਾ। ਮੈਨੂੰ ਨਹੀਂ ਪਤਾ ਕਿੰਨੇ ਲੀਡਰ ਜਿਹੜੇ ਆ ਉਹ ਨਾਸਤਕ ਹੋ ਸਕਦੇ ਆ, ਪਰ ਕਦੇ ਨਹੀਂ ਕਹਿ ਪਾਉਣਗੇ ਕਿ ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ। ਲੀਡਰਾਂ ਨੇ ਵੀ ਭੀੜ ਦੇ ਵਿੱਚੋਂ ਆਪਣਾ ਮੁਨਾਫਾ, ਆਪਣੀ ਰੋਟੀ ਕੱਢਣੀ ਹੈ। ਗਾਇਕ ਜਿਹੜਾ ਏ ਉਹ ਆਪਣੇ ਦਿਲ ਦੀ, ਜੋ ਉਹਦੇ ਦਿਲ 'ਚ ਚੱਲਦਾ ਏ, ਕੀ ਉਹ ਸੋਚਦਾ ਏ, ਕੀ ਉਹਦੇ ਸਮਾਜਿਕ ਮੁੱਦਿਆਂ ਬਾਰੇ ਵਿਚਾਰ ਨੇ, ਨਹੀਂ ਕਹਿ ਪਾਉਂਦਾ ਖੁੱਲ੍ਹ ਕੇ, ਕਿਉਂਕਿ ਉਹਦੇ ਸਾਹਮਣੇ ਵੀ ਜਦੋਂ ਲੋਕ ਇਕੱਠੇ ਹੋਣਗੇ, ਭੀੜ ਇਕੱਠੀ ਹੋਵੇਗੀ, ਫੇਰ ਹੀ ਉਹਦਾ ਕਾਰੋਬਾਰ ਅੱਗੇ ਚੱਲੇਗਾ। ਤੇ ਤੀਸਰੇ ਨੰਬਰ ਤੇ ਪ੍ਰਚਾਰਕ। ਪ੍ਰਚਾਰਕ ਕਦੇ ਸੱਚ ਨਹੀਂ ਬੋਲ ਪਵੇਗਾ। ਹੁਣ ਤੁਹਾਡੇ ਧਿਆਨ ਦੇ ਵਿੱਚ ਕਈ ਪ੍ਰਚਾਰਕ ਆ ਗਏ ਹੋਣਗੇ, ਆਹ ਸੱਚ ਬੋਲਦਾ ਏ, ਆਹ ਦੇਖੋ ਕਿੰਨਾ ਨਿਡਰ ਬੋਲਦਾ ਏ। ਕੌਮ ਦਾ ਕੋਈ ਪ੍ਰਚਾਰਕ ਨਹੀਂ ਹੈਗਾ, ਸਾਰੇ ਆਪਣੀਆਂ ਆਪਣੀਆਂ ਜਥੇਬੰਦੀਆਂ ਦੇ ਪ੍ਰਚਾਰਕ ਨੇ।
ਫਿਰ ਮੇਰੇ ਧਿਆਨ ਦੇ ਵਿੱਚ ਜਿਹੜੀ ਮੈਂ ਤੁਹਾਡੇ ਗੱਲ ਲਿਆਦਾ ਕਿ ਇੱਕ ਲੀਡਰ ਕਦੇ ਸੱਚ ਨਹੀਂ ਬੋਲ ਸਕਦੇ ਮੁਕੰਮਲ, ਇੱਕ ਗਾਇਕ ਕਲਾਕਾਰ ਜਿਹੜੇ ਨੇ ਉਹ ਸੱਚ ਨਹੀਂ ਬੋਲ ਸਕਦੇ, ਕਿਉਂਕਿ ਉਹਨਾਂ ਨੂੰ ਭੀੜ ਚਾਹੀਦੀ ਹੈ, ਭਾਵੇਂ ਐਕਟਰ ਹੈ ਭਾਵੇਂ ਕੋਈ ਵੀ ਹੈ। ਤੇ ਇੱਕ ਪ੍ਰਚਾਰਕ ਜਿਹੜੇ ਨੇ, ਬੁਲਾਰੇ ਜਿਹੜੇ ਨੇ, ਉਹ ਸੱਚ ਨਹੀਂ ਬੋਲ ਪਾਉਣਗੇ। ਜਿਹੜੇ ਸੱਚ ਬੋਲਦੇ ਨੇ, ਜਿਹੜੇ ਤੁਹਾਡੇ ਧਿਆਨ ਚ ਆਏ ਨੇ, ਉਹ ਆਪਣੀ ਆਪਣੀ ਜਥੇਬੰਦੀ ਦੇ ਪ੍ਰਚਾਰਕ ਨੇ, ਆਪਣੀ ਆਪਣੀ ਸੰਸਥਾ ਦੇ ਪ੍ਰਚਾਰਕ ਨੇ। ਜਿਹੜਾ ਮਿਸ਼ਨਰੀ ਬਹੁਤ ਸੱਚ ਬੋਲਦਾ ਹੋਵੇਗਾ, ਬੜਾ ਠੋਕ ਕੇ ਸੱਚ ਬੋਲਦਾ ਹੋਵੇਗਾ, ਉਹ ਉਹ ਸੱਚ ਬੋਲੇਗਾ ਜਿਹੜੇ ਮਿਸ਼ਨਰੀ ਸਰੋਤਿਆਂ ਤੇ ਮਿਸ਼ਨਰੀ ਸੰਸਥਾਵਾਂ ਨੂੰ ਚੰਗਾ ਲੱਗੇਗਾ। ਉਹ ਆਪਣੀ ਸੰਸਥਾ ਦਾ ਸੱਚਾ ਪ੍ਰਚਾਰਕ ਹੈ। ਜਿਹੜਾ ਟਕਸਾਲ ਦਾ ਕੋਈ ਬੁਲਾਰਾ ਬਹੁਤ ਨਿਰੋਲ ਠੋਕ ਕੇ, ਹਿੱਕ ਠੋਕ ਕੇ ਸੱਚ ਬੋਲਦਾ ਹੋਵੇਗਾ, ਉਹ ਓਨਾ ਸੱਚ ਬੋਲੇਗਾ ਜਿੰਨਾ ਉਸ ਸੰਸਥਾ ਨਾਲ ਜੁੜੇ ਹੋਏ ਲੋਕਾਂ ਨੂੰ, ਸਰੋਤਿਆਂ ਨੂੰ ਤੇ ਉੱਥੋਂ ਦੇ ਮੁਖੀਆਂ ਨੂੰ ਚੰਗਾ ਲੱਗੇਗਾ, ਉਹ ਓਨਾ ਸੱਚ ਬੋਲੇਗਾ। ਜਿਹੜੀ ਜਿਹੜੀ ਸੰਪਰਦਾਇ, ਉਸ ਸੰਪਰਦਾ ਨੂੰ ਜਿਹੜਾ ਸੱਚ ਚੰਗਾ ਲੱਗਦਾ ਹੈ ਓਨਾ ਬੋਲੇਗਾ। ਇੱਥੇ ਗੁਰੂ ਨਾਨਕ ਸਾਹਿਬ ਜਾਂ ਭਗਤ ਸਾਹਿਬਾਨ, ਇਹਨਾਂ ਵਰਗੀ ਥਿੰਕਿੰਗ ਵੀ ਕੋਈ ਉਹ ਜਿਹੜੇ ਫਰਮਾਨ ਹੈਗਾ ਨਾ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਉਹ ਚੀਜ਼ ਮੈਂ ਵਿੱਚੋਂ ਰਹਿ ਕੇ ਆਇਆ ਵਾਂ। ਕੁਝ ਚੀਜ਼ਾਂ ਮੈਂ ਉਹ ਕਾਕੇ ਵੱਲ ਦੇਖ ਕੇ ਉਹ ਬੋਲੀ ਜਾ ਰਿਹਾ ਹੈ ਤੇ ਮੈਂ ਉਸ ਬੰਦੇ ਨੂੰ ਸ਼ਾਬਾਸ਼ ਦਿੰਦਾ ਕਿ ਉਹਨੂੰ ਇਕੱਠ ਦੀ ਲੋੜ ਹੈ, ਉਹਨੂੰ ਭੀੜ ਦੀ ਲੋੜ ਹੈ, ਉਹਦੇ ਸਾਹਮਣੇ ਭੀੜ ਇਕੱਠੀ ਹੋਵੇਗੀ ਤੇ ਉਹਦੇ ਭੀੜ ਦੇ ਵਿੱਚੋਂ ਉਹਦੀ ਰੋਟੀ ਨਿਕਲੇਗੀ। ਪਰ ਉਸ ਬੰਦੇ ਦੀ ਖੂਬੀ ਇਹ ਹੈ ਕਿ ਉਹਨੇ ਜਿਹੜੀਆਂ ਗੱਲਾਂ ਕਹੀਆਂ ਕਿ ਉਹ ਆਪਣਾ ਨੁਕਸਾਨ ਸੋਚ ਕੇ ਚੱਲਿਆ। ਮੈਂ ਇੱਕ ਵਾਹਵਾ ਚਿਰ ਪਹਿਲਾਂ ਗੱਲ ਲਿਖੀ ਸੀ ਕਿ ਸੋਚ ਸਮਝ ਕੇ ਭਰਿਓ ਹਾਮੀ ਨਾਨਕ ਦੀ, ਸੋਚ ਸਮਝ ਕੇ ਭਰਿਓ ਹਾਮੀ ਨਾਨਕ ਦੀ, ਤੱਤੀ ਤਵੀ ਨਹੀਂ ਵੇਂਹਦੀ ਬੰਦਾ ਸੱਚਾ ਏ। ਮੈਂ ਉਹ ਗੱਲ ਕੀਤੀ ਸੀ ਕਿ ਆਪਣਾ ਜਦੋਂ ਕਿਸੇ ਰਸਤੇ ਤੇ ਤੁਰਨਾ ਏ ਤੇ ਉਹਦੇ ਰਾਹ ਵਿੱਚ ਆਉਣ ਵਾਲੀਆਂ ਔਕੜਾਂ ਜਿਹੜੀਆਂ ਨੇ, ਰੁਕਾਵਟਾਂ, ਨੁਕਸਾਨ, ਦੁੱਖ, ਤਕਲੀਫ, ਉਹਨਾਂ ਤੋਂ ਜਾਣੂ ਹੋ ਕੇ ਚੱਲੋ ਕਿ ਆਹ ਮੈਨੂੰ ਭਾਈ ਖਮਿਆਜੇ ਭੁਗਤਣੇ ਪੈਣੇ ਨੇ। ਮੁੜ ਕੇ ਤੱਤੀ ਤਵੀ ਨੇ ਨਹੀਂ ਵੇਖਣਾ ਕਿ ਇਹ ਸੱਚਾ ਸੀ ਕਿ ਝੂਠਾ ਸੀ। ਤੱਤੀ ਤਵੀ ਸੋਚ ਕੇ ਚੱਲਿਓ ਕਿ ਆਓ ਮੰਜ਼ਲ ਉਹ ਵੀ ਹੋ ਸਕਦੀ ਹੈ। ਇਹ ਮੈਂ ਗੱਲ ਕੀਤੀ ਸੀ ਤੇ Kaka ਆਖਣ ਡਿਆ ਕਿ ਜਿਉਂ-ਜਿਉਂ ਮੇਰੇ ਨਾਲੋਂ ਲੋਕ ਟੁੱਟਣਗੇ ਤੇ ਮੈਨੂੰ ਚੰਗਾ ਲੱਗੇਗਾ ਕਿ ਮੈਂ ਜੋ ਕਿਹਾ ਏ ਵੀ ਮੈਂ ਉਸ ਤੇ ਖਰਾ ਉਤਰਿਆ। ਜਿਸ ਦੇ ਅੰਦਰ ਇਹ ਵਾਲੀ ਚਿੰਗਾਰੀ ਬਲ ਪੈਂਦੀ ਹੈ ਕਿ ਮੈਂ ਜੋ ਮੇਰੇ ਅੰਦਰ ਹੈ ਮੈਂ ਉਹ ਦੱਸ ਕੇ ਰਵਾਂਗਾ। ਠੀਕ ਹੈ, ਇਹ ਭਾਵੇਂ ਗੁਰੂ ਨਾਨਕ ਸਾਹਿਬ ਜੀ ਸੀ, ਇਹ ਤਾਂ ਵੱਡੀ ਮੈਂ ਗੱਲ ਕਰ ਰਿਹਾ ਨਾ ਮਿਸਾਲ ਦੇ ਤੌਰ ਤੇ, ਹੈ ਨਾ, ਕਿ ਇਹ ਥੋੜ੍ਹਾ ਹੈ ਕਿ ਕਿਸੇ ਪਿੰਡ ਦੇ ਵਿੱਚੋਂ ਪੱਥਰ ਵੱਜਣ ਲੱਗ ਪਏ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਨਹੀਂ ਮੈਂ ਆਪਾਂ ਗੱਲ ਹੋਰ ਕਰ ਲੈਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਹੀ ਸ਼ਬਦ ਹੈ ਨਾ ਕਿ ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਿਸੇ ਪਿੰਡ ਦੇ ਵਿੱਚ ਤੁਸੀਂ ਥੱਕੇ ਟੁੱਟੇ ਪਤਾ ਨਹੀਂ ਕਿੰਨੇ ਕਿਲੋਮੀਟਰ ਕਰਕੇ ਸ਼ਾਮਾਂ ਪਈਆਂ, ਭੁੱਖੇ ਵੀ ਹੋ, ਭਾਈ ਮਰਦਾਨਾ ਜੀ ਨਾਲ ਨੇ, ਕਿਸੇ ਪਿੰਡ 'ਚ ਪਹੁੰਚੋ ਤੇ ਉੱਥੇ ਪਹਿਲਾਂ ਸੁਨਾਹ ਪਹੁੰਚ ਗਿਆ ਕਿ ਇਦਾਂ ਦੀਆਂ ਗੱਲਾਂ ਕਰਦਾ ਏ, ਧਰਮਾਂ ਦੇ ਵਿਰੁੱਧ ਬੋਲਦਾ ਏ, ਨਾ ਇਹ ਨਮਾਜ਼ਾਂ ਮੰਨੇ, ਨਾ ਇਹ ਆਰਤੀਆਂ ਮੰਨੇ, ਨਾ ਇਹ ਗੰਗਾ ਮੰਨੇ, ਇਹ ਤਾਂ ਮੱਕੇ ਤੇ ਵੀ ਸਵਾਲ ਕਰਦਾ ਏ। ਤੇ ਉੱਥੋਂ ਦੇ ਧਾਰਮਿਕ ਲੋਕ ਜਿਹੜੇ ਆ ਪਿੰਡੋਂ ਵੜਦਿਆਂ ਨੂੰ ਪੱਥਰ ਮਾਰ ਕੇ ਕਹਿਣ ਕਿ ਸਾਡੇ ਪਿੰਡ 'ਚ ਪੈਰ ਨਾ ਪਾਈ, ਕੋਈ ਆਖੇ ਭੂਤ ਨਾ ਕੋ ਕਹੇ ਬੇਤਾਲਾ। ਲੋਕੀ ਆਖਣ ਇਹ ਤਾਂ ਭੂਤ ਹੈ, ਪ੍ਰੇਤ ਆਤਮਾ ਵਾ ਜਿਹੜਾ ਭਗਵਾਨ ਦੇ ਵਿਰੁੱਧ ਬੋਲਦਾ ਹੈ। ਬੰਦਾ ਸਾਰੇ ਦਿਨ ਦਾ ਸਫ਼ਰ ਦਾ ਟੁੱਟਿਆ, ਭੁੱਖ ਦਾ ਮਾਰਿਆ, ਕਿਸੇ ਪਿੰਡ ਦੇ ਵਿੱਚ ਸ਼ਾਮ ਨੂੰ ਪਹੁੰਚੇ ਤੇ ਉਸ ਪਿੰਡ 'ਚ ਵੜਨ ਨਾ ਦਿੱਤਾ ਜਾਵੇ, ਪੱਥਰ ਮਾਰ ਕੇ ਬਾਹਰ ਦੀ ਬਾਹਰ ਹੀ ਤੋਰ ਦਿੱਤਾ ਜਾਵੇ। ਉਹ ਇਨਸਾਨ ਦੇ ਅੰਦਰ ਜਿਹੜੀ ਚਿਣਗ ਹੁੰਦੀ ਹੈ ਕਿ ਗੱਲ ਤੇ ਇਹੀ ਰਵੇਗੀ, ਪਿੰਡ 'ਚ ਵੜਨ ਦਿਓ ਜਾਂ ਨਾ ਵੜਨ ਦਿਓ, ਬਿਆਨ ਥੋੜਾ ਬਦਲਣਗੇ। ਭਗਤ ਸਾਹਿਬਾਨਾਂ ਨੂੰ ਸੰਗਲਾਂ ਨਾਲ, ਰੱਸਿਆਂ ਨਾਲ ਬੰਨ੍ਹ ਕੇ ਹਾਥੀਆਂ ਅੱਗੇ ਸੁੱਟ ਦਿੱਤਾ ਜਾਂਦਾ ਰਿਹਾ ਕਿ ਤੁਸੀਂ ਇਹ ਗੱਲਾਂ ਕਿਉਂ ਕਰ ਰਹੇ ਹੋ, ਜਿਹੜੇ ਤਰਕ ਤੁਹਾਡੇ ਸਵਾਲ ਤੁਹਾਡੇ ਮਨ 'ਚ ਆ ਰਹੇ ਨੇ ਧਰਮ ਜਾਂ ਰੀਤੀ ਰਿਵਾਜਾਂ ਪ੍ਰਤੀ, ਤੇ ਉਹਨਾਂ ਆਪਣੇ ਬਿਆਨ ਥੋੜਾ ਬਦਲੇ। ਭਗਤ ਸਾਹਿਬਾਨਾਂ ਨੇ ਸਾਰਾ ਕੁਝ ਝੱਲਿਆ ਹੀ ਆ ਨਾ। ਭਗਤ ਕਬੀਰ ਸਾਹਿਬਾਨ ਜੀ ਨਾਲ ਵੀ ਜੋ ਕੁਝ ਅਸੀਂ ਦੇਖਦੇ ਹੋਇਆ, ਕਿੱਦਾਂ ਉਹਨਾਂ ਨੂੰ ਮਤਲਬ ਉਹਨਾਂ ਨੇ ਜਿਹੜੇ ਤਰਕ ਕੀਤੇ ਸ਼ਲੋਕਾਂ ਤੇ ਸ਼ਬਦਾਂ ਦੇ ਵਿੱਚ। ਸੁਕਰਾਤ, ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਦੇ ਉੱਪਰ ਬੈਠ ਕੇ ਉਹਨਾਂ ਨੇ ਆਪਣੀ ਗੱਲ ਜਿਹੜੀ ਹੈ ਉਹ ਇਹ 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 ਮੈਨੂੰ ਲੱਗਦਾ ਕਿ ਇਹ ਜਿਹੜੇ ਸੱਚੇ ਲੋਕ ਹੁੰਦੇ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਨਹੀਂ ਜਾਂਦੀ। ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਜਾਂ ਆ ਤੇ ਜਾਂ ਆ। ਸੁਕਰਾਤ ਬਾਰੇ ਜਿੰਨਾ ਕੁ ਮੈਂ ਨੈੱਟ ਤੋਂ ਪੜ੍ਹਿਆ, ਕਹਿੰਦੇ ਨੇ ਕਿ ਸੁਕਰਾਤ ਨੇ ਜੋ ਪ੍ਰਚਾਰਿਆ ਸੀ ਉਹਦੇ ਕੋਲ ਪੱਚੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਬੈਠਣ ਦੀ, ਨੌਜਵਾਨਾਂ ਨੂੰ ਇਜਾਜ਼ਤ ਹੀ ਨਹੀਂ ਸੀ ਕਿ ਇਹ ਜਿਹੜਾ ਦਿਮਾਗ ਬਦਲ ਦਿੰਦਾ ਹੈ। ਸੁਕਰਾਤ ਦੇ ਲਾਗੇ ਇਹਨਾਂ ਨੌਜਵਾਨਾਂ ਨੂੰ ਕਹਿੰਦੇ ਸੀ ਨੌਜਵਾਨਾਂ ਦੇ ਦਿਮਾਗ ਛੇਤੀ ਬਦਲ ਦਿੰਦਾ ਹੈ, ਉਹਨਾਂ ਦੀ ਸੋਚ ਤਬਦੀਲ ਕਰ ਦਿੰਦਾ ਹੈ। ਜਦੋਂ ਸਜ਼ਾ ਹੋ ਗਈ, ਹੁਣ ਦੇਖੋ ਸੁਕਰਾਤ ਨੂੰ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ, ਮੌਤ ਦੀ ਜ਼ਹਿਰ ਪੀਣ ਦੀ ਸਜ਼ਾ ਥੋੜੀ ਸੀ ਵੀ ਢਾਹ ਕੇ ਜਾਂ ਰੱਸਿਆਂ ਨਾਲ ਬੰਨ੍ਹ ਕੇ ਉਹਦੇ ਗਲ 'ਚ ਸੁੱਟਿਆ ਗਿਆ ਸੀ। ਸੁਕਰਾਤ ਨੂੰ ਇਹ ਗੱਲ ਕਹੀ ਗਈ ਸੀ, ਜਾਂ ਤੇ ਜੋ ਤੂੰ ਤਰਕ ਜੋ ਸਵਾਲ ਕੀਤੇ ਨੇ ਇਹ ਕਹਿ ਦੇ ਕਿ ਇਹ ਸਭ ਝੂਠ ਨੇ, ਮੈਂ ਅੱਜ ਤੱਕ ਜੋ ਕੁਝ ਕਿਹਾ ਉਹ ਗਲਤ ਹੈ, ਜਾਂ ਇਹ ਦੇਸ਼ ਛੱਡ ਕੇ ਚਲਾ ਜਾ। ਤੇ ਤੀਸਰੀ ਸੀ, ਜੇ ਤੂੰ ਇਹ ਵੀ ਨਹੀਂ ਕਹਿਣਾ ਮੈਂ ਝੂਠਾ ਵਾਂ, ਜੇ ਤੂੰ ਇਹ ਦੇਸ਼ ਛੱਡ ਕੇ ਵੀ ਨਹੀਂ ਭੱਜਣਾ, ਫਿਰ ਤੈਨੂੰ ਜ਼ਹਿਰ ਪੀਣਾ ਪਵੇਗਾ।
ਤਿੰਨਾਂ ਦੇ ਵਿੱਚੋਂ ਚੋਣ ਸੀ, ਉਹ ਦੇਸ਼ ਛੱਡ ਕੇ ਜਾ ਸਕਦਾ, ਠੀਕ ਆ ਭਾਈ ਮੈਂ ਤੁਹਾਡੇ ਦੇਸ਼ 'ਚ ਨਹੀਂ ਰਹਿਣਾ। ਜਾਂ ਉਹ ਸਮਾਜ ਦੇ ਵਿੱਚ ਖਲੋ ਕੇ ਕਹਿ ਸਕਦਾ ਸੀ ਮੈਂ ਜਿੰਨੇ ਅੱਜ ਤੱਕ ਸਵਾਲ ਤਰਕ ਧਾਰਮਿਕ, ਰਾਜਨੀਤਿਕ ਜਾਂ ਰੀਤੀ ਰਿਵਾਜਾਂ ਤੇ ਕੀਤੇ ਨੇ ਉਹ ਸਾਰੇ ਗਲਤ ਸੀ, ਮੈਂ ਆਪਣੀ ਗਲਤੀ ਮੰਨਦਾ, ਉਹ ਵੀ ਨਹੀਂ ਕੀਤਾ। ਤੇ ਤੀਸਰੀ ਸੀ ਜ਼ਹਿਰ ਦਾ ਪਿਆਲਾ ਪੀਣਾ। ਉਸਨੇ ਉਹ ਚੁਣਿਆ ਸੀ ਕਿ ਮੇਰੇ ਅੰਦਰ ਹੈ ਜੋ ਮੈਂ ਉਹ ਦਬਾ ਕੇ ਨਹੀਂ ਰੱਖ ਸਕਦਾ। ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਇੱਕ ਬੜੀ ਭੈੜੀ ਬਿਮਾਰੀ ਹੈ, ਇਹਦੇ ਵਿੱਚ ਨਫਾ ਨੁਕਸਾਨ ਬੰਦਾ ਨਹੀਂ ਦੇਖਦਾ। ਜਿੰਨੇ ਇਹ ਹੋ ਜੇ ਕਿ ਜਿੱਦਾਂ ਦਾ ਮੈਂ ਹਾਂ ਉਹ ਮੈਂ ਬਣ ਕੇ ਸਮਾਜ ਦੇ ਸਾਹਮਣੇ ਆਉਣਾ ਹੈ, ਜੋ ਮੇਰੇ ਅੰਦਰ ਚੱਲਦਾ ਏ ਉਹ ਮੈਂ ਸਮਾਜ ਨੂੰ ਦੱਸਣਾ ਏ। ਤੇ ਇਹ ਜਿਹੜੀ ਅੰਦਰ ਚੀਜ਼ ਹੈ, ਜਦੋਂ ਸੁਕਰਾਤ ਨੂੰ ਕੈਦਖਾਨੇ ਵਿੱਚ ਪਾ ਦਿੱਤਾ ਤੇ ਮੈਂ ਪੜ੍ਹ ਰਿਹਾ ਸੀ ਕਿ ਉਹਦੇ ਜਿਹੜੇ ਚੇਲੇ ਸੀ ਉਹਨਾਂ ਨੇ ਗਿੱਟ ਮਿੱਟ ਕਰਕੇ ਥੋੜ੍ਹਾ ਬਹੁਤਾ ਇੱਧਰ ਕਰਕੇ ਉਹਦੇ ਤੱਕ ਪਹੁੰਚ ਕੀਤੀ ਕਿ ਅਸੀਂ ਸਾਰੀ ਪਲੈਨਿੰਗ ਕਰ ਲਈ ਹੈ, ਤੈਨੂੰ ਇੱਥੋਂ ਕੈਦਖਾਨੇ ਵਿੱਚੋਂ ਕੱਢ ਦੇਵਾਂਗੇ ਤੇ ਇੱਥੋਂ ਤੂੰ ਚਲਾ ਜਾ, ਵੀ ਤੇਰੀ ਅਜੇ ਲੋੜ ਹੈ, ਤੂੰ ਜਿਹੜੀਆਂ ਗੱਲਾਂ ਕਰ ਰਿਹਾ ਏ, ਵੀ ਉਹਦੇ ਜਿਹੜੇ ਚਾਹੁਣ ਵਾਲੇ ਸੀ ਉਹਨੂੰ ਕੱਢਣ ਆਏ। ਤੇ ਸੁਕਰਾਤ ਨੇ ਇੱਕ ਗੱਲ ਕਹੀ ਸੀ ਕਿ ਜੇ ਮੈਂ ਰਾਤ ਕੈਦਖਾਨੇ ਦੇ ਵਿੱਚੋਂ ਦੌੜ ਗਿਆ ਤੇ ਅੱਜ ਤੱਕ ਮੈਂ ਜੋ ਕੁਝ ਬੋਲਿਆ ਏ ਉਹ ਸਾਰਾ ਮਿੱਟੀ ਹੋ ਜਾਏਗਾ। ਉਹਨੇ ਕਹਿਣਾ ਸੁਕਰਾਤ ਝੂਠਾ ਸੀ ਤਾਂ ਕਰਕੇ ਦੌੜ ਗਿਆ। ਜੇ ਮੈਂ ਆਪਣੇ ਵਿਚਾਰ ਜਿਉਂਦੇ ਰੱਖਣੇ ਆ ਤੇ ਮੈਨੂੰ ਮਰਨਾ ਪਵੇਗਾ। ਜੇ ਮੈਂ ਆਪਣੇ ਵਿਚਾਰਾਂ ਦੇ ਉੱਪਰ ਮੋਹਰ ਲਾਉਣੀ ਹੈ ਤੇ ਮੈਨੂੰ ਇਹ ਪਿਆਲਾ ਪੀਣਾ ਪਵੇਗਾ ਤਾਂ ਕਿ ਮੇਰੀ ਸੋਚ, ਮੇਰੇ ਵਿਚਾਰ ਜਿਉਂਦੇ ਰਹਿ ਸਕਣ। ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਵਿਚਾਰ ਜਿਉਂਦੇ ਰੱਖਣ ਵਾਸਤੇ ਆਪਣਾ ਸਰੀਰ ਖਤਮ ਕੀਤਾ। ਇਹ ਬੜਾ ਵੱਡਾ ਜਿਗਰਾ ਚਾਹੀਦਾ ਜਿਨ੍ਹਾਂ ਨੂੰ ਅਜੇ ਭੀੜ ਦੀ ਲੋੜ ਹੈ। ਮੈਂ ਜਿਹੜੀ ਗੱਲ ਕਹੀ ਹੈ ਇਹ ਮੇਰੀ ਅਜਮਾਈ ਹੋਈ ਹੈ ਕਿ ਬੜੇ ਸੱਚੇ ਪ੍ਰਚਾਰਕ ਨੇ, ਪਰ ਉਹ ਸੱਚ ਉਹ ਬੋਲਦੇ ਨੇ ਜੋ ਉਹਨਾਂ ਦੀਆਂ ਸੰਸਥਾਵਾਂ ਨੂੰ ਜਾਂ ਉੱਥੋਂ ਦੇ ਸਰੋਤਿਆਂ ਨੂੰ ਜਾਂ ਉੱਥੋਂ ਦੇ ਆਗੂਆਂ ਨੂੰ ਚੰਗਾ ਲੱਗਦਾ ਹੈ। ਕੌਮ ਦਾ ਸੱਚ ਕੋਈ ਵੀ ਨਹੀਂ ਬੋਲ ਰਿਹਾ। ਕਦੀ ਕੋਈ ਮਿਸ਼ਨਰੀ ਜਿਹੜਾ ਏ ਉਹ ਆਪਣੇ ਹੀ ਸੰਸਥਾ ਦੀਆਂ ਕਮੀਆਂ ਗਿਣਾਉਂਦਾ ਤੁਹਾਨੂੰ ਗਿਣਿਆ ਅੱਜ ਤੱਕ? ਦਿਸਿਆ ਕੋਈ ਕਿ ਸਾਡੇ ਕਾਲਜਾਂ ਦੇ ਵਿੱਚ ਆਹ ਕੁਛ ਹੁੰਦਾ ਏ? ਟਕਸਾਲ ਦਾ ਬੁਲਾਰਾ ਹੋਵੇਗਾ, ਉਹ ਖਾਮੀਆਂ ਦੱਸੇ ਕਿ ਆਹ ਆਹ ਸਾਡੇ ਮਤਲਬ ਕਿਤਾਬਾਂ ਦੇ ਵਿੱਚ ਗਲਤ ਲਿਖਿਆ ਹੋਇਆ ਹੈ। ਇਹ ਉਹ ਮਤਲਬ ਜਦੋਂ ਤੁਹਾਡੇ ਸਾਹਮਣੇ ਆਵੇਗਾ ਤੇ ਮੈਂ ਮਤਲਬ ਸੰਸਥਾ ਦੇ ਉੱਪਰ ਸਵਾਲ ਨਹੀਂ ਸੀ ਚੁੱਕਿਆ ਜਦੋਂ ਮੇਰੀ ਗੱਲਬਾਤ ਹੋਈ ਸੀ। ਮੈਂ ਇੱਕ ਛੋਟੇ ਜਿਹੇ ਪੁਆਇੰਟ ਦੇ ਉੱਪਰ ਸਵਾਲ ਕੀਤਾ ਸੀ। ਮਿਸ਼ਨਰੀ ਕਾਲਜ ਦੇ ਵਿੱਚ ਇੱਕ ਛੋਟੇ ਜਿਹੇ ਪੁਆਇੰਟ ਦੇ ਉੱਪਰ ਸਵਾਲ ਚੁੱਕਿਆ ਸੀ, ਠੀਕ ਹੈ। ਉਹ ਮੈਂ ਵਿਸ਼ੇ ਛੱਡ ਚੁੱਕਾ ਵਾਂ ਕਿਉਂਕਿ ਜਿੰਨਾ ਕੁ ਉਸ ਬਾਰੇ ਗੱਲ ਕਰਨੀ ਚਾਹੀਦੀ ਸੀ ਤੇ ਉਸ ਬਾਰੇ ਗੱਲ ਮੈਂ ਕਰ ਚੁੱਕਾ। ਪਰ ਉਸ ਪੁਆਇੰਟ ਤੇ ਗੱਲ ਕਰਨ ਦੇ ਬਦਲੇ ਵੀ ਇਹ ਗੱਲ ਕਹੀ ਗਈ ਸੀ ਕਿ ਇਹ ਦੇਖੋ ਜੀ ਇੱਥੋਂ ਹੀ ਖਾਧਾ, ਇੱਥੇ ਹੀ ਬੈਠਾ, ਮਤਲਬ ਸਾਡੀਆਂ ਕਮੀਆਂ ਕਿਉਂ ਕੱਢ ਰਿਹਾ ਹੈ, ਇਹ ਵਿਕ ਗਿਆ ਜਾਂ ਕਿਤੇ ਸਰੋਪਾ ਪੈ ਗਿਆ ਜਾਂ ਕਿਸੇ ਨੇ। ਇਹ ਕਦੇ ਵੀ ਨਹੀਂ ਹੁੰਦਾ।
ਸੋ ਜਿਸ ਤਰੀਕੇ ਨਾਲ Kaka ਗੱਲ ਕਰ ਰਿਹਾ ਹੈ, ਜਾਂ ਕੋਈ ਵੀ ਬੰਦਾ ਜਦੋਂ ਇਹ ਗੱਲ ਕਵੇ ਕਿ ਭਾਈ ਮੇਰੀ ਸੋਚ ਇਹ ਹੈ, ਮੇਰੀ ਧਰਮ ਪ੍ਰਤੀ, ਸਮਾਜ ਪ੍ਰਤੀ, ਰੀਤੀ ਰਿਵਾਜਾਂ ਜਾਂ ਭੈਣ ਭਰਾ ਦੇ ਰਿਸ਼ਤੇ ਬਾਰੇ ਜਾਂ ਔਰਤਾਂ ਬਾਰੇ ਜੋ ਉਸਨੇ ਬੋਲਿਆ, ਉਸ ਚੀਜ਼ ਦਾ ਸਵਾਗਤ ਕਰਨਾ ਚਾਹੀਦਾ ਕਿ ਚੰਗਾ ਕੀਤਾ ਤੂੰ ਆਪਣੇ ਆਪ ਬਾਰੇ ਆਪ ਦੱਸਿਆ। ਅਜੇ ਅਸੀਂ ਮੈਂ ਤਾਂ ਗੱਲ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਜਿੰਨਾ ਚਿਰ ਮੈਂ ਨਕਾਬ ਪਾ ਕੇ ਘੁੰਮਦਾ ਰਿਹਾ ਓਨਾ ਚਿਰ ਰਿਸਪੈਕਟ ਹੈ। ਜਦੋਂ ਮੈਂ ਨਕਾਬ ਲਾਹ ਕੇ ਆਖਿਆ ਕਿ ਨਹੀਂ ਭਾਈ ਮੈਂ ਹੋਰ ਆਪਣੇ ਚਿਹਰੇ ਦੇ ਉੱਪਰ ਉਹ ਨਕਾਬ ਧਾਰਮਿਕ ਵਾਲਾ ਨਹੀਂ ਰੱਖ ਸਕਦਾ, ਮੈਂ ਉਹ ਸੁੱਟਿਆ, ਉਸ ਵਕਤ ਕਹਿੰਦੇ ਆ ਕਿ ਇਹ ਦੇਖੋ ਜੀ ਸਾਡੇ ਨਾਲ ਧੋਖਾ ਹੋ ਗਿਆ। ਧੋਖਾ ਮੈਂ ਪਹਿਲਾਂ ਕਰ ਰਿਹਾ ਸੀ, ਜਦੋਂ ਮੈਂ ਉੱਥੋਂ ਨਿਕਲ ਨਹੀਂ ਸੀ ਪਾ ਰਿਹਾ, ਧੋਖਾ ਉਹ ਸੀ। ਜਾਂ ਤੇ ਹੋਵੇ ਕਿ ਮੇਰੀ ਫੜ ਕੇ ਕਿਸੇ ਨੇ ਅਸਲੀਅਤ ਸਾਹਮਣੇ ਲਿਆਂਦੀ, ਉਹ ਉਹ ਧੋਖਾ ਹੈ ਜਦੋਂ ਕੋਈ ਬੰਦਾ ਨਸ਼ਰ ਕਰੇ ਕਿ ਆਹ ਬੰਦੇ ਦੀ ਕਰਤੂਤ ਹੈ। ਤੇ ਜਦੋਂ ਬੰਦਾ ਆਪ ਥੱਕ ਕੇ ਕਵੇ ਕਿ ਮੇਰੇ ਕੋਲੋਂ ਹੁਣ ਬੋਝ ਨਹੀਂ ਝੱਲਿਆ ਜਾ ਰਿਹਾ ਭਾਈ ਆਹ ਸਾਰਾ ਕੁਝ ਪਿਆ ਜੇ, ਉਸ ਵਕਤ ਉਸ ਬੰਦੇ ਨੂੰ ਮੈਂ ਨਾ ਕਿ Punjab ਦੇ ਵਿੱਚ ਇੱਕੋ ਇੱਕ ਹੀ ਸ਼ਾਇਦ ਇਹ ਕਲਾਕਾਰ ਹੈ, ਜਾਂ ਜਦੋਂ ਉਹ ਲਾਸਟ ਇੰਟਰਵਿਊ ਸਿੱਧੂ ਮੂਸੇਵਾਲੇ ਨੇ ਕੀਤੀਆਂ ਸੀ ਉਹਨੇ ਜਿੱਦਾਂ ਬੋਲਿਆ ਸੀ, ਜਾਂ ਦੋ ਸੌ ਪਚਾਨਵੇਂ ਗੀਤ ਜਿਹੜਾ ਹੈ ਉਹ ਦੁਬਾਰਾ ਤੁਸੀਂ ਸੁਣ ਕੇ ਦੇਖ ਲਓ ਜੋ ਕੁਝ ਉਹਨੇ ਬੋਲਿਆ ਸੀ। ਬੜੇ ਥੋੜ੍ਹੇ ਲੋਕ ਹੁੰਦੇ ਨੇ ਜੋ ਕੁਝ ਉਹਨਾਂ ਦੇ ਅੰਦਰ ਚੱਲਦਾ ਏ ਉਹ ਸਾਰਾ ਕੁਝ ਸਾਹਮਣੇ ਰੱਖ ਦੇਣਾ। ਜਿਹੜੇ ਤਰਕ ਮੈਂ ਪਹਿਲਾਂ ਇੱਕ ਜਿਹੜੀ ਵਿੱਚ ਗੱਲ ਕਹੀ ਹੈ ਕਿ ਧਾਰਮਿਕ ਪ੍ਰਚਾਰਕ ਰਾਗੀ ਜਿਹੜੇ ਸਵਾਲ ਕਰ ਜਾਂਦੇ ਨੇ ਧਰਮ ਦੇ ਉੱਪਰ, ਉਹ ਸ਼ਾਇਦ ਆਮ ਪਬਲਿਕ ਦੇ ਅਜੇ ਦਿਲ 'ਚ ਵੀ ਨਹੀਂ ਆਏ ਹੋਣਗੇ ਕਿਉਂਕਿ ਉਹ ਵਿੱਚ ਰਹਿ ਕੇ ਕਰਦੇ ਨੇ। ਸੋ ਮੈਨੂੰ ਲੱਗਦਾ ਏ ਕਿ ਜੇ Kaka ਇਸ ਤਰ੍ਹਾਂ ਬੋਲਦਾ ਰਿਹਾ, ਅਜੇ ਕੁਝ ਗੱਲਾਂ ਉਹਨੇ ਕਹਿ ਦਿੱਤੀਆਂ ਨੇ, ਮੈਂ ਉਹ ਪੁਆਇੰਟ ਜਾਣ ਕੇ ਇੱਥੇ ਹਾਈਲਾਈਟ ਨਹੀਂ ਕਰਾਂਗਾ ਕਿ ਆਹ ਆਹ ਗੱਲਾਂ ਜਿਹੜੀਆਂ ਨੇ ਇਹ ਕਾਕੇ ਨੂੰ ਖਤਰੇ ਵਿੱਚ ਪਾ ਸਕਦੀਆਂ ਨੇ ਜੇ ਕਿਸੇ ਨੇ ਨੋਟਿਸ ਕਰ ਲਈਆਂ। ਤੁਹਾਨੂੰ ਵੀ, ਤੁਸੀਂ ਵੀ ਇੰਟਰਵਿਊ ਸੁਣੀ ਹੋਵੇਗੀ ਤੇ ਉਹ ਆਪਾਂ ਕਿਉਂ ਮਤਲਬ ਉਹ ਸਾਹਮਣੇ ਲਿਆਉਣੀਆਂ ਨੇ। ਇੱਕ ਦੋ ਚੀਜ਼ਾਂ ਉਹਨੇ ਕਹੀਆਂ ਨੇ ਜਿਹੜੀਆਂ ਉਹਦੇ ਵਾਸਤੇ ਖਤਰਾ ਬਣ ਸਕਦੀਆਂ ਨੇ। ਸੋ ਅਜੇ ਦੇਖੋ, ਪਰ ਮੈਨੂੰ ਲੱਗ ਰਿਹਾ ਕਿ ਉਹ ਬੰਦਾ ਤਿਆਰੀ ਨਾਲ ਆਇਆ ਏ। ਉਹਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹ ਗੱਲ ਕਹੀ ਸੀ, ਜਿਹੜੀ ਨਿਊਜ਼ ਵੀ ਬਣੀ ਸੀ ਕਿ Kaka ਕਹਿੰਦਾ ਸੀ ਕਿ ਮੇਰਾ ਹੁਣ ਗਾਇਕੀ ਤੋਂ ਹੈ ਨਾ ਕਿ ਗਾਇਕੀ ਆਪਣੀ ਦਾ ਜਿਹੜਾ ਸਫ਼ਰ ਖਤਮ ਕਰਨ ਦਾ ਸਮਾਂ ਆ ਗਿਆ, ਮੈਨੂੰ ਲੱਗਦਾ ਏ ਕਿ ਮੇਰਾ ਗਾਇਕੀ ਦਾ ਸਮਾਂ ਪੂਰਾ ਹੋ ਗਿਆ। ਕਹਿੰਦਾ ਮੈਂ ਜਿੰਨਾ ਚਿਰ ਜੌਬ ਕਰਦਾ ਸੀ, ਮੈਂ ਚਾਰ ਚਾਰ ਪੰਜ ਪੰਜ ਸਾਲ ਕੀਤੀ ਹੈ, ਇੱਕ ਥਾਂ ਤੇ ਮੈਂ ਦੋ ਕੁ ਸਾਲ ਰਹਿ ਕੇ ਕੰਮ ਕੀਤਾ ਹੈ ਤੇ ਇੰਡਸਟਰੀ ਦੇ ਵਿੱਚ ਵੀ ਇੰਨਾ ਕੁ ਟਾਈਮ ਮੈਨੂੰ ਹੋ ਗਿਆ, ਮੈਨੂੰ ਲੱਗਦਾ ਕਿ ਹੁਣ ਮੇਰਾ ਮਤਲਬ ਟਾਈਮ ਆ ਗਿਆ ਕਿ ਮੈਂ ਗਾਇਕੀ ਛੱਡ ਦੇਵਾਂ। ਉਹ ਗੱਲ ਉਹਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਕਹੀ ਹੈ ਤੇ ਉਹਨੂੰ ਲੱਗ ਰਿਹਾ ਸੀ ਕਿ ਹੁਣ ਮੈਂ ਆਹ ਗੱਲਾਂ ਕਰਨੀਆਂ ਨੇ ਤੇ ਮੇਰੇ ਪ੍ਰੋਗਰਾਮ ਕੈਂਸਲ ਹੋਣਗੇ, ਮੇਰਾ ਵਿਰੋਧ ਹੋਵੇਗਾ, ਮੇਰਾ ਬਾਈਕਾਟ ਹੋਵੇਗਾ। ਉਹ ਬੰਦਾ ਤਿਆਰੀ 'ਚ ਆਪਣੇ ਤੇ ਇੰਨੀ ਕੁ ਤਿਆਰੀ ਚਾਹੀਦੀ ਹੈ ਗੱਲ ਕਰਨ ਤੋਂ ਪਹਿਲਾਂ। ਮੈਂ ਇੱਥੇ ਇੱਕ ਵੱਡੀ ਐਗਜ਼ਾਮਪਲ ਦੇ ਦਿੰਦਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਪ੍ਰਚਾਰ ਸ਼ੁਰੂ ਕੀਤਾ ਸੀ ਜਿਸ ਦਿਨ ਉਹ ਪ੍ਰਚਾਰ ਫੇਰੀਆਂ ਤੇ, ਜਿਨ੍ਹਾਂ ਨੂੰ ਆਪਾਂ ਉਦਾਸੀਆਂ ਤੇ ਜਾਣ ਲਈ ਕਹਿੰਦੇ ਆ, ਉਸ ਦਿਨ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂਆਤ ਕੀਤੀ ਸੀ ਤੇ ਸਿਵਿਆਂ ਦੇ ਵਿੱਚ ਬੈਠੇ ਹੋਏ ਸੀ, ਸ਼ਮਸ਼ਾਨ ਘਾਟ ਦੇ ਵਿੱਚ। ਤੇ ਕਹਿੰਦੇ ਨੇ, ਮੈਂ ਜਿਹੜਾ ਮਤਲਬ ਸੁਣਿਆ ਸੀ ਕਿ ਉਹ ਕਫਨ ਸੀ ਉਹਨਾਂ ਦੇ ਕੋਲ, ਮਤਲਬ ਇਹ ਸੀ ਕਿ ਮੈਂ ਜੋ ਹੁਣ ਕਹਿਣ ਜਾ ਰਿਹਾ ਵਾਂ ਉਹਦੀ ਸ਼ੁਰੂਆਤ ਹੀ ਮੈਂ ਸਿਵਿਆਂ ਚੋਂ ਕਰ ਰਿਹਾ ਵਾਂ, ਇਹਦਾ ਅੰਤ ਇਹੀ ਹੋਵੇਗਾ ਮੇਰੇ ਪ੍ਰਚਾਰ ਦਾ, ਮੇਰੀਆਂ ਗੱਲਾਂ ਦਾ। ਸੋ ਜਦੋਂ ਕੁਛ ਤੁਸੀਂ ਗੱਲ ਕਰਨ ਤੁਰਦੇ ਜੇ, ਉਹ ਤਿਆਰੀ ਤੋਂ ਬਿਨਾਂ ਤੁਰੋਗੇ ਤੇ ਭੀੜ 'ਚ ਖਲੋ ਕੇ ਅਕਸਰ ਅਸੀਂ ਦੇਖਿਆ ਹੱਥ ਜੋੜ ਕੇ ਕਹਿੰਦੇ ਆ ਜੀ ਜੋ ਮੈਂ ਕੱਲ੍ਹ ਬੋਲਿਆ ਮੈਂ ਉਹਦੀ ਮਾਫੀ ਚਾਹੁੰਦਾ ਵਾਂ, ਮੈਂ ਆਪਣੇ ਸ਼ਬਦ ਵਾਪਸ ਲੈਣਾ। ਤਿਆਰੀ ਹੋਵੇਗੀ ਤੇ ਜਦੋਂ ਬਾਈਕਾਟ ਹੋਵੇਗਾ ਪਹਿਲਾਂ ਹੀ ਪਤਾ ਹੋਵੇਗਾ ਕਿ ਇੰਨਾ ਕਿਤੇ ਭਾਈ ਮੈਨੂੰ ਝੱਲਣਾ ਹੀ ਪੈਣਾ ਹੈ, ਤੇ ਉਹ ਮੇਰੇ ਹਿਸਾਬ ਨਾਲ ਆਪਣੇ ਬਿਆਨ ਨਹੀਂ ਬਦਲਣੇ ਪੈਣਗੇ।